ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਡੇ ਦਿਮਾਗ ਦੇ ਵਿੱਚ ਫਤੂਰ ਭਰਿਆ ਹੋਇਆ, ਉਹ ਕੀ ਹੈ? ਖਾਸ ਕਰਕੇ ਮੈਨੂੰ ਇਸ ਵਿਸ਼ੇ ਤੇ ਬਹੁਤ ਫੋਨ ਆਉਂਦੇ ਆ। ਗਿਆਨੀ ਜੀ, ਇੱਕ ਸਵਾਲ ਹੈ ਸਾਡਾ, ਬੋਲੋ ਜੀ, ਗੁਰਬਾਣੀ ਵਿੱਚ ਦਸਾਂ ਪਾਤਸ਼ਾਹੀਆਂ ਨੂੰ ਆਤਮਿਕ ਜੋਤ ਕਿੱਥੇ ਲਿਖਿਆ ਹੈ? ਤੁਸੀਂ ਅਰਦਾਸ ਵਿੱਚ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਕਹਿੰਦੇ ਹੋ, ਇਹ ਅਰਦਾਸ ਦੇ ਬੋਲ ਨੇ। ਤੇ ਮੈਂ ਜਦੋਂ ਜਵਾਬ ਦਿੰਦਾ, ਮੈਂ ਕਹਿੰਦਾ ਹੁੰਦਾ ਵੀ ਜਿਹੜੇ ਪੈਂਤੀ ਮਹਾਂਪੁਰਖ ਨੇ ਉਹਨਾਂ ਦੀ ਵਿਚਾਰਧਾਰਾ ਇੱਕ ਹੈ, ਦਸ ਗੁਰੂ ਸਾਹਿਬਾਨ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਮਿਲਦੀ ਹੈ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੱਕ ਵਿਚਾਰਧਾਰਾ ਦਸੇ ਗੁਰੂ ਸਾਹਿਬਾਨਾਂ ਦੀ ਇੱਕ ਹੈ। ਇਸ ਕਰਕੇ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰੂ ਗ੍ਰੰਥ ਸਾਹਿਬ ਨੂੰ ਕਿਹਾ ਜਾਂਦਾ ਹੈ। ਤੇ ਫਿਰ ਨਾਲ ਹੀ ਅਗਲਾ ਸਵਾਲ ਕਰਨਗੇ, ਕਹਿਣਗੇ ਜੇ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਹੈ, ਫਿਰ ਦਸਾਂ ਦੇ ਨਾਂ ਕਿਉਂ ਨਹੀਂ ਲੈਂਦੇ? ਫਿਰ ਜਿਹੜੇ ਹੋਰ ਨੇ ਛੇ ਗੁਰੂ ਸਾਹਿਬਾਨ ਤੋਂ ਬਿਨਾਂ ਉਨੱਤੀ ਮਹਾਂਪੁਰਖ ਬਣਦੇ ਨੇ, ਤੇ ਫਿਰ ਉਹਨਾਂ ਦਾ ਅਰਦਾਸ ਵਿੱਚ ਨਾਂ ਕਿਉਂ ਨਹੀਂ ਲੈਂਦੇ? ਤੇ ਜਦੋਂ ਕਹੀਦਾ ਤੁਸੀਂ ਬਾਣੀ ਪੜ੍ਹਦੇ ਹੋ, ਨਹੀਂ ਜੀ ਅਸੀਂ ਸਿੱਖ ਪਰਿਵਾਰ ਵਿੱਚ ਜੰਮੇ ਹਾਂ, ਇਹ ਕਹਿਣਗੇ। ਬਾਬਾ ਨਾਨਕ ਸਿੱਖ ਪਰਿਵਾਰ ਵਿੱਚ ਜੰਮਿਆ ਸੀ, ਖੱਤਰੀ ਸੀ। ਤੇ ਜਦੋਂ ਬ੍ਰਾਹਮਣ ਗਿਆ, ਕਹਿਣ ਲੱਗਾ ਤੁਹਾਨੂੰ ਹਿੰਦੂ ਬਣਾਉਣਾ ਹੈ ਜਨੇਊ ਪਾ ਕੇ। ਬਾਬੇ ਨਾਨਕ ਨੇ ਜਨੇਊ ਪਾ ਲਿਆ ਸੀ, ਹਿੰਦੂ ਬਣ ਗਏ ਸੀ। ਦੂਜੀ ਗੱਲ, ਅਸੀਂ ਜਦੋਂ ਇਹ ਕਹਿੰਦੇ ਹਾਂ ਕਿ ਸਿੱਖ ਪਰਿਵਾਰ ਵਿੱਚ ਜੰਮੇ ਹਾਂ, ਕੋਈ ਜੰਮਦਾ ਸਿੱਖ ਹੈ? ਆ ਸਾਡੇ ਜਿਹੜੇ ਅਖੌਤੀ ਨੇ ਉਹ ਜਪਜੀ ਸਾਹਿਬ ਦਾ ਪਾਠ ਕਰਨਗੇ, ਪਾ ਕੇ ਪੰਜ ਪਤਾਸੇ ਵਿੱਚ ਕਿਰਪਾਨ ਫੇਰ ਕੇ, ਤੇ ਉਹ ਗੁੜ੍ਹਤੀ ਦੇਣਗੇ ਬੱਚੇ ਨੂੰ, ਕਹਿਣਗੇ ਇਹ ਅੰਮ੍ਰਿਤ ਦੀ ਗੁੜ੍ਹਤੀ ਹੈ। ਇਹਦਾ ਮਤਲਬ ਤੁਸੀਂ ਸਿੱਖ ਬਣਾਇਆ। ਇੱਕ ਇੱਥੇ ਸਵਾਲ ਹੋਰ ਬਹੁਤ ਵੱਡਾ ਕਰਨਾ ਮੈਂ, ਜਿਹੜੇ ਬੰਦੇ ਕਹਿੰਦੇ ਅਸੀਂ ਸਿੱਖ ਹਾਂ, ਖੰਡੇ ਬਾਟੇ ਦੀ ਪੌਲ ਤਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਤਿਆਰ ਕੀਤੀ ਹੈ। ਜਿਹੜੇ ਨੌ ਗੁਰੂ ਸਾਹਿਬਾਨ ਹੋਏ ਨੇ, ਇਹਦਾ ਮਤਲਬ ਫਿਰ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਲਈ ਨਹੀਂ। ਪੰਦਰਾਂ ਭਗਤ ਹੋਏ ਨੇ, ਉਹਨਾਂ ਨੇ ਵੀ ਖੰਡੇ ਬਾਟੇ ਦੀ ਪੌਲ ਨਹੀਂ ਲਈ।
ਗਿਆਰਾਂ ਭੱਟ ਨੇ, ਉਹਨਾਂ ਨੇ ਵੀ ਲਈ। ਤਿੰਨ ਗੁਰਸਿੱਖ ਨੇ, ਉਹਨਾਂ ਨੇ ਵੀ ਖੰਡੇ ਬਾਟੇ ਦੀ ਪੌਲ ਨਹੀਂ ਲਈ। ਮਤਲਬ ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਲਈ ਉਹ ਸਿੱਖ ਨਹੀਂ ਹੈਗੇ। ਇਹਦਾ ਮਤਲਬ ਇਹੀ ਹੈ ਨਾ। ਇੱਕ ਇੱਥੇ ਸਵਾਲ ਹੋਰ ਕਰਨਾ, ਜਦੋਂ ਮੈਂ ਕਹਿੰਦਾ ਨਾ ਕਿ ਤੁਸੀਂ ਬਾਣੀ ਪੜ੍ਹਦੇ ਹੋ, ਉਦੋਂ ਇੱਕ ਸਵਾਲ ਮੈਂ ਕਰਦਾ ਹੁੰਦਾ, ਬੇਸਿਕ ਜਿਹਾ ਸਵਾਲ ਹੈ, ਸਾਰਿਆਂ ਦੀ ਪਕੜ ਵਿੱਚ ਆ ਸਕਦਾ ਹੈ। ਮੈਂ ਕਈਆਂ ਨੂੰ ਪੁੱਛਿਆ, ਜਪਜੀ ਸਾਹਿਬ ਪੜ੍ਹਦੇ ਹੋ? ਹਾਂਜੀ ਪੜ੍ਹਦੇ ਹਾਂ। ਮੇਰਾ ਨਾਲ ਹੀ ਦੂਜਾ ਸਵਾਲ ਹੁੰਦਾ ਹੈ, ਜਪਜੀ ਸਾਹਿਬ ਦੇ ਵਿੱਚ ਕਿੰਨੀਆਂ ਪੌੜੀਆਂ ਨੇ? ਅਠੱਤੀ ਨੇ ਨਾ। ਪਹਿਲੀ ਪੌੜੀ ਕਿੱਥੋਂ ਸ਼ੁਰੂ ਹੁੰਦੀ ਹੈ? ਇੱਕ ਓੰਕਾਰ ਤੋਂ। ਇਹ ਜਵਾਬ ਹੁੰਦਾ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਹੈ, ਅੱਗੇ ਜਪ ਬਾਣੀ ਦਾ ਨਾਮ ਆਉਂਦਾ, ਅੱਗੇ ਮੰਗਲਾਚਰਨ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਅੱਗੇ ਇੱਕ ਲਿਖਿਆ ਹੋਇਆ। ਪਹਿਲੀ ਪੌੜੀ ਸ਼ੁਰੂ ਕਿੱਥੋਂ ਹੁੰਦੀ ਹੈ? ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਇੱਥੇ ਅਠੱਤੀਵੀਂ ਪੌੜੀ ਦੀ ਸਮਾਪਤੀ ਹੈ। ਅੱਗੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸ਼ਲੋਕ ਤੇ ਮੂਲ ਮੰਤਰ ਤੇ ਮੰਗਲਾਚਰਨ ਇਹ ਜਪਜੀ ਸਾਹਿਬ ਤੋਂ ਵੱਖ ਨੇ, ਯਾਨੀ ਕਿ ਅਠੱਤੀ ਪੌੜੀਆਂ ਵੱਖਰੀਆਂ ਨੇ। ਜਦੋਂ ਇੰਨਾ ਕੁ ਸਵਾਲ ਕਰੀਦਾ ਉਦੋਂ ਹੱਥ ਖੜ੍ਹੇ ਹੁੰਦੇ ਆ, ਨਹੀਂ ਜੀ ਇਹ ਤਾਂ ਜਿਹੜੇ ਕਥਾ ਕਰਦੇ ਨੇ ਗਿਆਨੀ ਨੇ ਉਹਨਾਂ ਦਾ ਕੰਮ ਹੈ। ਜਾਣੀ ਕਿ ਆਹ ਸਾਡੀ ਫਿਤਰਤ ਬਣ ਗਈ। ਉੱਦਾਂ ਅਸੀਂ ਸਿੱਖ ਪਰਿਵਾਰ ਵਿੱਚੋਂ ਪੈਦਾ ਹੋਏ ਹਾਂ, ਜੰਮੇ ਹਾਂ। ਅਤੇ ਪ੍ਰੋਫੈਸਰ ਸਾਹਿਬ ਸਿੰਘ ਜਿਹਨਾਂ ਨੇ ਟੀਕਾ ਕੀਤਾ ਗੁਰੂ ਗ੍ਰੰਥ ਸਾਹਿਬ ਦਾ, ਉਹ ਤਾਂ ਹਿੰਦੂ ਪਰਿਵਾਰ ਵਿੱਚ ਜੰਮੇ ਆ, ਟੀਕਾ ਉਹ ਗੁਰੂ ਗ੍ਰੰਥ ਸਾਹਿਬ ਦਾ ਕਰੀ ਜਾਂਦੇ ਨੇ, ਅੰਮ੍ਰਿਤਧਾਰੀ ਹੋਏ ਨੇ, ਸਿੱਖ ਹੋਏ ਨੇ। ਅਤੇ ਤੁਸੀਂ ਪ੍ਰੋਫੈਸਰ ਸਾਹਿਬ ਸਿੰਘ ਦੀ ਰੀਸ ਕਰੋਗੇ ਫਿਰ? ਅਸੀਂ ਸਿੱਖ ਹਾਂ ਜੀ, ਸ਼ਰਾਬ ਸਾਡੇ ਘਰੇ ਚੱਲਦੀ ਹੈ, ਨਸ਼ੇ ਸਾਡੇ ਘਰੇ ਚੱਲਦੇ ਨੇ। ਅਸੀਂ ਜਦੋਂ ਆਪਣਾ ਮੁੰਡਾ ਵਿਆਹਿਆ ਉਦੋਂ ਦਾਜ ਅਸੀਂ ਮੂੰਹ ਅੱਡ ਕੇ ਲਿਆ, ਭਿਖਾਰੀ ਬਣ ਕੇ ਮੰਗਤੇ ਬਣ ਕੇ ਲਿਆ। ਅਸੀਂ ਸਿੱਖ ਹਾਂ। ਉੱਦਾਂ ਦਸਵੀਂ ਵੀ ਅਸੀਂ ਮਨਾਉਂਦੇ ਹਾਂ, ਮੱਸਿਆ 'ਤੇ ਵੀ ਅਸੀਂ ਜਾਂਦੇ ਹਾਂ। ਅਤੇ ਜੇ ਸਾਡੀ ਨੂੰਹ ਕੋਲੇ ਦੋ ਤਿੰਨ ਸਾਲ ਬੱਚਾ ਨਾ ਹੋਵੇ ਫਿਰ ਅਸੀਂ ਅਰਦਾਸਾਂ ਕਰਾਉਂਦੇ ਹਾਂ, ਫਿਰ ਅਰਦਾਸ ਵੀ ਸਾਡੇ ਘਰੇ ਮੁੰਡਾ ਹੋਵੇ। ਉੱਦਾਂ ਅਸੀਂ ਸਿੱਖ ਹਾਂ। ਆਹ ਕਰਤੂਤਾਂ ਨੇ ਸਾਡੀਆਂ। ਮੈਂ ਇਹ ਬੇਨਤੀ ਅੱਜ ਤਾਂ ਕੀਤੀ ਹੈ, ਸਿੱਖ ਕੌਣ ਹੈ?
ਜਦੋਂ ਮੈਂ ਇਹ ਸਵਾਲ ਕਰਦਾ ਵੀ ਸਿੱਖ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹਦਾ, ਸਮਝਦਾ, ਆਪਣੇ ਜੀਵਨ ਵਿੱਚ ਕਮਾਉਂਦਾ, ਉਹ ਸਿੱਖ ਹੈ। ਇੱਕ ਸਵਾਲ ਹੋਰ ਕਰਾਂ, ਇੱਕ ਰਾਜਨੀਤਿਕ ਤੌਰ ਤੇ ਬਹੁਤ ਵੱਡਾ ਸਵਾਲ ਹੈ। ਜਦੋਂ ਪੰਜਾਬ ਦੀ ਇਲੈਕਸ਼ਨ ਹੁੰਦੀ ਹੈ, ਇਹ ਕਾਨੂੰਨੀ ਤੌਰ ਤੇ ਲਿਖਿਆ ਹੋਇਆ ਹੈ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਸਿੱਖ ਹੋਊਗਾ, ਮਤਲਬ ਉਹਦੇ ਸਿਰ ਤੇ ਪੱਗ ਹੋਊਗੀ, ਉਹ ਪੱਗ ਬੰਨ੍ਹਣ ਵਾਲਾ ਹੋਊਗਾ। ਹੁਣ ਕੀ ਉੱਥੇ ਇਹ ਲਿਖਿਆ ਹੋਇਆ ਨਾਲ ਵੀ ਉਹ ਅੰਮ੍ਰਿਤਧਾਰੀ ਹੋਊਗਾ, ਉਹਦੇ ਦਾੜ੍ਹੀ ਕੇਸ ਰੱਖੇ ਹੋਣਗੇ, ਇਹ ਇਹ ਲਿਖਿਆ ਹੋਇਆ? ਬਿਲਕੁਲ ਨਹੀਂ। ਹੁਣ ਭਗਵੰਤ ਮਾਨ ਮੁੱਖ ਮੰਤਰੀ ਨੇ, ਉਹ ਕੇਸਾਂਧਾਰੀ ਨੇ, ਉਹ ਅੰਮ੍ਰਿਤਧਾਰੀ ਨੇ, ਪੱਗ ਬੰਨ੍ਹੀ ਹੈ, ਕੀ ਕਹਿੰਦੇ ਆ ਉਹਨੂੰ? ਕਿ ਉਹ ਸਿੱਖ ਪਰਿਵਾਰ ਵਿੱਚੋਂ ਹੈ। ਉਹਨੂੰ ਪੰਜਾਬੀ ਆਉਂਦੀ ਹੈ? ਉਹਨੇ ਆਪਣਾ ਜਲੂਸ ਆਪ ਕਢਾਇਆ ਹੋਇਆ। ਵੱਡਾ ਵਿਦਵਾਨ ਬਣ ਕੇ ਦੱਸਣ ਲੱਗਾ ਸੀ, ਕਹਿੰਦਾ ਚੰਡੀਗੜ੍ਹ ਕਿੱਦਾਂ ਲਿਖੀਦਾ ਹੁੰਦਾ। ਚੱਚੇ ਤੇ ਟਿੱਪੀ, ਡੱਡੇ ਨੂੰ ਬਿਹਾਰੀ, ਗੱਗੇ ਦੇ ਪੈਰ ਹਾਹਾ ਤੇ ਅੱਗੇ ਡਾੜਾ, ਇਹ ਚੰਡੀਗੜ੍ਹ ਹੈ। ਉਹਨੇ ਕਿੱਦਾਂ ਗਾਗਾ, ਗਾਗੇ ਨੂੰ ਕੰਨਾ, ਇਹ ਕਹਿ ਕੇ ਜਲੂਸ ਕਢਾਇਆ ਨਾ ਆਪਣਾ। ਮੁੱਖ ਮੰਤਰੀ ਹੈ ਪੰਜਾਬ ਦਾ, ਤੇ ਜਲੂਸ ਕਿਹਨੇ ਕੱਢਿਆ? ਜਿਹਨੂੰ ਪੰਜਾਬੀ ਮਾੜੀ ਮੋਟੀ ਆਉਂਦੀ ਸੀ, ਉਹਨੇ ਪੋਸਟਾਂ ਲਿਖ ਕੇ ਪਾਈਆਂ ਕਿ ਆਹ ਦੇਖੋ ਪੰਜਾਬ ਦਾ ਮੁੱਖ ਮੰਤਰੀ ਕੀ ਜਲੂਸ ਕਢਾ ਰਿਹਾ। ਹੁਣ ਇੱਥੇ ਤੁਹਾਨੂੰ ਲੋੜ ਨਹੀਂ ਹੈਗੀ ਵੀ ਸਾਨੂੰ ਅੱਖਰਾਂ ਦੀ ਸਮਝ ਹੋਣੀ ਚਾਹੀਦੀ ਹੈ, ਸ਼ਬਦ ਬੋਧ ਸਾਨੂੰ ਹੋਣਾ ਚਾਹੀਦਾ ਹੈ, ਸਿੱਖੀ ਸਿੱਖਿਆ ਗੁਰੂ ਵਿਚਾਰ ਗੁਰਬਾਣੀ ਦੇ ਮੁਤਾਬਕ ਸਾਨੂੰ ਅਕਲ ਹੋਣੀ ਚਾਹੀਦੀ ਹੈ। ਆਹ ਜਿਹੜਾ ਟਕਸਾਲੀ ਲਾਣਾ ਹੈ ਨਾ, ਮਹਿਤਾ ਜਾਓ ਚੌਂਕ ਮਹਿਤਾ, ਤੁਸੀਂ ਉੱਥੇ ਪੜ੍ਹਾਉਂਦੇ ਨੇ, ਉੱਥੇ ਕਹਿਣਗੇ ਭਾਵੇਂ ਕਿ ਇਹਦੀ ਪੀ ਐਚ ਡੀ ਕੀਤੀ ਹੈ, ਦੁਨਿਆਵੀ ਪੜ੍ਹਾਈ ਕੰਮ ਨਹੀਂ ਕਰਦੀ ਇੱਥੇ ਬਾਣੀ ਪੜ੍ਹਨ ਵੇਲੇ। ਇਹ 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 ਕਰਤੂਤਾਂ ਕਿਹਨੇ ਕੀਤੀਆਂ? ਇਹ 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 ਜਿਹੜੀਆਂ ਜਬੜੀਆਂ ਨੇ ਕਿਹਨੇ ਮਾਰੀਆਂ ਨੇ? ਪ੍ਰੋਫੈਸਰ ਸਾਹਿਬ ਸਿੰਘ ਅਨਪੜ੍ਹ ਸੀ ਜਿਹਨਾਂ ਨੇ ਟੀਕਾ ਕੀਤਾ। ਜਿਸ ਵਕਤ ਟੀਕਾ ਕੀਤਾ ਉਸ ਵਕਤ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ ਇੰਡੀਆ ਦੇ ਵਿੱਚੋਂ। ਅਸੀਂ ਜਦੋਂ ਕੋਈ ਸਵਾਲ ਕਰਦਾ, ਅਸੀਂ ਸਿੱਖ ਹਾਂ ਜੀ, ਸਿੱਖ ਪਰਿਵਾਰ ਵਿੱਚ ਜੰਮੇ ਹਾਂ ਜੀ, ਕੋਈ ਮਤਲਬ ਨਹੀਂ ਕਿਤੇ ਮਰਜ਼ੀ ਜੰਮੇ ਹੋਵੋ ਤੁਸੀਂ।
ਸਿੱਖ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਮੰਨਦਾ, ਸਮਝਦਾ, ਆਪਣੇ ਜੀਵਨ ਦੇ ਵਿੱਚ ਕਮਾਉਂਦਾ। ਤੇ ਜਿਹੜੇ ਮੰਨਦੇ ਨੇ, ਸਮਝਦੇ ਨੇ, ਆਪਣੇ ਜੀਵਨ ਵਿੱਚ ਕਮਾਉਂਦੇ ਨੇ, ਉਹਨਾਂ ਨੂੰ ਇਹ ਅਨਪੜ੍ਹ ਲਾਣਾ ਜਿਨ੍ਹਾਂ ਦੇ ਗਲ ਵਿੱਚ ਧਰਮ ਦਾ ਪਟਾ ਪਾਇਆ ਹੋਇਆ, ਉਹ ਕਹਿੰਦੇ ਨੇ ਇਹ ਤਾਂ ਨਾਸਤਿਕ ਨੇ। ਜਿਹਨੂੰ ਸਮਝ ਆ ਗਈ ਨਾ, ਇਹਨਾਂ ਬੂਝੜਾਂ ਨੇ ਉਹਨੂੰ ਨਾਸਤਿਕ ਕਹਿ ਦਿੱਤਾ। ਜਿਹੜਾ ਕੋਈ ਦਲੀਲ ਨਾਲ, ਕੋਈ ਤਰਕ ਨਾਲ ਗੱਲ ਕਰਦਾ, ਉਹ ਨਾਸਤਿਕ ਹੈ ਇਹਨਾਂ ਦੀ ਨਜ਼ਰ ਵਿੱਚ। ਜਿਹੜੇ ਕਹਿੰਦੇ ਨੇ ਦੁਨਿਆਵੀ ਪੜ੍ਹਾਈ ਦੀ ਲੋੜ ਨਹੀਂ। ਇਹ ਮਿੱਤਰੋ ਕੌੜਾ ਸੱਚ ਹੈ। ਜੇ ਬਾਬੇ ਨਾਨਕ ਦੀ ਗੱਲ ਕਰੋਗੇ, ਮੈਂ ਹੋਰ ਕਿਸੇ ਦੀ ਗੱਲ ਨਾ ਹੀ ਕਰਾਂ। ਜਿਹੜੀ ਬਾਣੀ ਉਹਨਾਂ ਨੇ ਲਿਖੀ ਹੈ, ਰਚਨਾ ਕੀਤੀ ਹੈ, ਉਹ ਕਿਸੇ ਅਨਪੜ੍ਹ ਦਾ ਕੰਮ ਹੈ? ਭਾਈ ਗੁਰਦਾਸ ਜੀ ਨੇ ਗੁਰਬਾਣੀ ਵਿੱਚ ਜਿਹੜੀ ਵਿਆਕਰਨ ਵਰਤੀ ਹੈ, ਉਹ ਕਿਸੇ ਅਨਪੜ੍ਹ ਦਾ ਕੰਮ ਹੈ? ਮੈਂ ਕਈਆਂ ਨੂੰ ਸਵਾਲ ਕੀਤਾ, ਮੈਂ ਕਿਹਾ ਗੁਰਬਾਣੀ ਵਿੱਚ ਦੋ ਸ਼ਬਦ ਗੋਪਾਲ, ਲੋਚਾਨੀ, ਭੋਗਵੈ, ਇਹਦੇ ਗੱਗੇ ਨੂੰ ਔਂਕੜ ਵੀ ਹੈ ਤੇ ਹੋੜਾ ਵੀ ਹੈ। ਲੋਚਾਨੀ ਦੇ ਲੱਲੇ ਨੂੰ ਔਂਕੜ ਵੀ ਹੈ, ਹੋੜਾ ਵੀ ਹੈ। ਭੋਗਵੇ ਦੇ ਔਂਕੜ ਵੀ ਹੈ, ਹੋੜਾ ਵੀ ਹੈ। ਇਹਨੂੰ ਕਿੱਦਾਂ ਪੜ੍ਹਨਾ? ਦੋਨੋਂ ਇਕੱਠੇ ਬੋਲਦੇ ਆ, ਗੱਗੇ ਨੂੰ ਹੋੜਾ ਵੀ ਹੈ, ਗੱਗੇ ਨੂੰ ਔਂਕੜ ਵੀ ਹੈ। ਗੋਪਾਲ ਦੇ ਨੂੰ ਕੀ ਹੋੜਾ ਤੇ ਔਂਕੜ ਦੋਨੋਂ ਇਕੱਠੇ ਬੁਲਾਏ ਜਾ ਸਕਦੇ ਆ? ਬਹੁਤਿਆਂ ਨੂੰ ਮੈਂ ਸਵਾਲ ਕੀਤਾ, ਹੱਥ ਖੜੇ ਹੋ ਜਾਂਦੇ ਆ। ਕੀ ਛੱਡੋਗੇ, ਕੀ ਪੜੋਗੇ? ਜਾਣੀ ਕਿ ਅਸੀਂ ਸਿੱਖ ਪਰਿਵਾਰ ਵਿੱਚ ਜੰਮੇ ਹਾਂ। ਸਿੱਖ ਦਾ ਤਾਂ ਮਤਲਬ ਹੀ ਸਿੱਖਣਾ, ਸਿੱਖਣਾ ਕੁਝ ਅਸੀਂ ਹੈ ਨਹੀਂ, ਉੱਦਾਂ ਅਸੀਂ ਸਿੱਖ ਹਾਂ। ਅਸੀਂ ਸਿੱਖ ਕਿਹੜੇ ਹਾਂ? ਜੇ ਕੋਈ ਸਾਨੂੰ ਸਵਾਲ ਕਰੂ, ਅਸੀਂ ਸ੍ਰੀ ਸਾਹਿਬ ਕੱਢਾਂਗੇ। ਜੇ ਕਿਸੇ ਕੋਲੇ ਅਸਲਾ ਹੈ, ਅਸੀਂ ਪਿਸਟਲ ਕੱਢਾਂਗੇ, ਜਾਂ ਅਸੀਂ ਮੂੰਹ ਤੋਂ ਗਾਲਾਂ ਦੇ ਕੇ ਮੂੰਹ ਬੰਦ ਕਰਾਵਾਂਗੇ। ਆਹ ਸਿੱਖ ਹਾਂ ਅਸੀਂ। ਭਗਤ ਕਹਿਣ ਵਾਲੇ, ਗੁਰੂ ਕਹਿਣ ਵਾਲੇ ਜਿਹੜੇ ਅੱਜ ਝੱਖਾਂ ਮਾਰਦੇ ਨੇ, ਲੜਦੇ ਨੇ, ਜੇ ਕਿਤੇ ਭਗਤ ਰਵਿਦਾਸ ਨੂੰ ਜਾਂ ਗੁਰੂ ਨਾਨਕ ਪਾਤਸ਼ਾਹ ਨੂੰ ਪੜ੍ਹਿਆ ਹੁੰਦਾ ਤਾਂ ਅੱਜ ਨਾ ਕਿਸੇ ਨੇ ਭਗਤ ਕਹਿਣਾ ਸੀ, ਨਾ ਕਿਸੇ ਨੇ ਗੁਰੂ ਕਹਿਣਾ ਸੀ। ਜਿਹੜੇ ਮੰਨਦੇ ਨੇ ਉਹ ਕਹਿੰਦੇ ਨੇ ਚੱਕੋ ਪਾਸੇ ਕਰੋ, ਸਾਨੂੰ ਲੋੜ ਨਹੀਂ। ਅਸੀਂ ਉਹਨਾਂ ਦੀ ਸਿੱਖਿਆ ਲੈ ਲਈ, ਉਹਨਾਂ ਦੀ ਸਿੱਖਿਆ ਸਾਡੇ ਕੋਲ ਹੈ। ਆਊ ਕੋਈ ਸਾਡੀ ਸਮਝ ਵਿੱਚ, ਸਮਝਾਂਗੇ ਅਸੀਂ ਪਾਵਨ ਬਾਣੀ, ਜਾਂ ਉੱਦਾਂ ਹੀ ਢੰਡੋਰਾ ਪਿੱਟੀ ਜਾਵਾਂਗੇ ਸਿੱਖ ਹਾਂ ਅਸੀਂ, ਸਿੱਖ ਹਾਂ ਅਸੀਂ। ਰਹੋ ਬਈ ਸਿੱਖ। ਤੁਹਾਨੂੰ ਕਹਿੰਦਾ ਕੌਣ ਹੈ ਮੁਸਲਮਾਨ ਬਣੋ? ਤੁਹਾਨੂੰ ਕੌਣ ਕਹਿੰਦਾ ਵੀ ਹਿੰਦੂ ਬਣੋ? ਤੁਹਾਨੂੰ ਈਸਾਈ ਬਣਨ ਨੂੰ ਕਹਿੰਦਾ ਕੌਣ ਹੈ?
ਕੋਈ ਨਹੀਂ ਕਹਿੰਦਾ। ਜੇ ਸਿੱਖ ਹੈਗੇ ਹੋ ਤਾਂ ਫਿਰ ਅਕਲ ਤੋਂ ਕੰਮ ਲਓ। ਬਾਬੇ ਨਾਨਕ ਨੇ ਅਕਲ ਤੋਂ ਕੰਮ ਲਿਆ ਤੇ ਅਕਲ ਤੋਂ ਕੰਮ ਲੈਣ ਵਾਸਤੇ ਸਾਨੂੰ ਕਿਹਾ। ਸਾਡੇ ਕੋਲੇ ਉਹ ਅਕਲ ਹੈਗੀ ਹੈ ਜਿਹੜੀ ਸਾਨੂੰ ਬਾਬੇ ਨਾਨਕ ਨੇ ਦਿੱਤੀ ਹੈ। ਅਸੀਂ ਕਿਸੇ ਤੋਂ ਅਕਲ ਲੈਂਦੇ ਨਹੀਂ। ਜਿਹੜੇ ਬੰਦੇ ਧਰਮ ਪਿੱਛੇ ਲੜਦੇ ਨੇ ਨਾ, ਜਿਨ੍ਹਾਂ ਦੇ ਗਲ ਵਿੱਚ ਧਰਮ ਦਾ ਪਟਾ ਪਾਇਆ ਹੋਇਆ, ਉਹ ਬਾਬੇ ਨਾਨਕ ਨੂੰ ਸਮਝ ਨਹੀਂ ਸਕਦੇ, ਉਹ ਭਗਤ ਰਵਿਦਾਸ ਨੂੰ ਸਮਝ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।